ਸਕੂਲ ਜ਼ੋਨਲ ਖੇਡਾਂ ਦੋ ਹਜ਼ਾਰ ਪੱਚੀ ਦੀ ਸਮਾਪਤੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਹੋਈ। ਇਸ ਮੌਕੇ ਬਲਾਕ ਪ੍ਰਧਾਨ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਕੱਤਰ ਬਲਦੇਵ ਸਿੰਘ ਜੋਹਲ, ਪ੍ਰਿੰਸੀਪਲ ਸੁਭਾਸ਼ ਚੰਦਰ, ਪ੍ਰਿੰਸੀਪਲ ਚਰਨਜੀਤ ਸਿੰਘ, ਅਧਿਆਪਕ ਸੋਮਨਾਥ ਵੱਲੋਂ ਇਹਨਾਂ ਮੈਚਾਂ ਦੀ ਸਮਾਪਤੀ ਕਰਵਾਈ ਗਈ। ਕ੍ਰਿਕਟ ਉਮਰ ਵਰਗ ਚੌਦਾਂ ਵਿੱਚ ਅੱਟਾ ਸਕੂਲ ਪਹਿਲੇ ਸਥਾਨ ਤੇ, ਮਨਸੂਰਪੁਰ ਸਕੂਲ ਦੂਸਰੇ ਸਥਾਨ ਤੇ ਰਹੇ। ਉਮਰ ਵਰਗ ਸਤਾਰਾਂ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਬੜਾ ਪਿੰਡ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੂਸਰੇ ਸਥਾਨ ਤੇ ਰਹੇ। ਉਮਰ ਵਰਗ ਉੱਨੀ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਬੜਾ ਪਿੰਡ ਦੂਸਰੇ ਸਥਾਨ ਤੇ ਰਹੇ। ਇਸੇ ਤਰ੍ਹਾਂ ਖੋ ਖੋ ਖੇਡ ਵਿੱਚ ਉਮਰ ਵਰਗ ਚੌਦਾਂ ਵਿੱਚ ਸਰਕਾਰੀ ਹਾਈ ਸਕੂਲ ਪੱਦੀ ਜਗੀਰ ਪਹਿਲੇ ਸਥਾਨ ਤੇ, ਅਕਾਲ ਅਕੈਡਮੀ ਚੱਕ ਦੇਸਰਾਜ ਦੂਸਰੇ ਸਥਾਨ ਤੇ ਰਹੇ। ਉਮਰ ਵਰਗ ਸਤਾਰਾਂ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਪਹਿਲੇ ਸਥਾਨ ਤੇ, ਪੱਦੀ ਜਗੀਰ ਦੂਸਰੇ ਸਥਾਨ ਤੇ ਰਹੇ। ਉਮਰ ਵਰਗ ਉੱਨੀ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਪਹਿਲੇ ਸਥਾਨ ਤੇ ਰਹੇ। ਇਸੇ ਤਰ੍ਹਾਂ ਫੁੱਟਬਾਲ ਉਮਰ ਵਰਗ ਚੌਦਾਂ ਵਿੱਚ ਅੱਟਾ ਸਕੂਲ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੂਸਰੇ ਸਥਾਨ ਤੇ, ਢੰਡਵਾੜ ਸਕੂਲ ਤੀਸਰੇ ਸਥਾਨ ਤੇ ਰਹੇ। ਉਮਰ ਵਰਗ ਸਤਾਰਾਂ ਵਿੱਚ ਅੱਟਾ ਸਕੂਲ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੂਸਰੇ ਸਥਾਨ ਤੇ, ਸਰਹਾਲ ਮੁੰਡੀ ਤੀਸਰੇ ਸਥਾਨ ਤੇ ਰਹੇ। ਉਮਰ ਵਰਗ ਉੱਨੀ ਵਿੱਚ ਅੱਟਾ ਸਕੂਲ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੂਸਰੇ ਸਥਾਨ ਤੇ, ਅਕਾਲ ਅਕੈਡਮੀ ਚੱਕ ਦੇਸਰਾਜ ਤੀਸਰੇ ਸਥਾਨ ਤੇ ਰਹੇ। ਬੈਡਮਿੰਟਨ ਖੇਡ ਉਮਰ ਵਰਗ ਚੌਦਾਂ ਵਿੱਚ ਅੱਟਾ ਸਕੂਲ ਪਹਿਲੇ ਸਥਾਨ ਤੇ, ਦਸ਼ਮੇਸ਼ ਕਨਵੈਂਟ ਸਕੂਲ ਅੱਟੀ ਦੂਸਰੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੀਸਰੇ ਸਥਾਨ ਤੇ ਰਹੇ। ਉਮਰ ਵਰਗ ਸਤਾਰਾਂ ਦਸ਼ਮੇਸ਼ ਕਨਵੈਂਟ ਸਕੂਲ ਅੱਟੀ ਪਹਿਲੇ ਸਥਾਨ ਤੇ, ਸਰਕਾਰੀ ਹਾਈ ਸਕੂਲ ਅਪਰਾ ਦੂਸਰੇ ਸਥਾਨ ਤੇ, ਅੱਟਾ ਤੀਸਰੇ ਸਥਾਨ ਤੇ ਰਹੇ। ਉਮਰ ਵਰਗ ਉੱਨੀ ਵਿੱਚ ਅੱਟਾ ਪਹਿਲੇ ਸਥਾਨ ਤੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੂਸਰੇ ਸਥਾਨ ਤੇ ਜੇਤੂ ਰਹੇ। ਇਸ ਮੌਕੇ ਬਲਾਕ ਪ੍ਰਧਾਨ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕਿਹਾ ਕਿ ਇਹ ਬੱਚੇ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਜ਼ੋਨ ਨੌਂ ਗੁਰਾਇਆ ਦੋ ਦਾ ਨਾਮ ਰੋਸ਼ਨ ਕਰਨਗੇ।
ਜ਼ੋਨ ਨਾਈਨ ਤੇ ਗੁਰਾਇਆ ਟੂ ਦੀਆਂ ਜਿਹੜੀਆਂ ਜ਼ੋਨਲ ਲੈਵਲ ਦੀਆਂ ਖੇਡਾਂ, ਉਹ ਜਿਹੜੀਆਂ ਹੈ ਸਾਡੀਆਂ ਸਮਾਪਤ ਹੋ ਗਈਆਂ। ਉਸ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦਾ ਵੀ ਪ੍ਰਦਰਸ਼ਨ ਬਹੁਤ ਵਧੀਆ ਰਿਹਾ, ਜਿਸ ਵਿੱਚ ਸਾਡੀ ਖੋ ਖੋ ਦੀ ਅੰਡਰ ਸੈਵਨਟੀਨ ਤੇ ਅੰਡਰ ਨਾਈਨਟੀਨ ਦੀ ਜਿਹੜੀ ਆ ਟੀਮ, ਉਹ ਫਸਟ ਰਹੀ ਹੈ। ਇਸੇ ਤਰ੍ਹਾਂ ਕ੍ਰਿਕਟ ਦੇ ਵਿੱਚ ਅੰਡਰ ਨਾਈਨਟੀਨ ਦੀ ਜਿਹੜੀ ਆ ਟੀਮ, ਉਹ ਵੀ ਫਸਟ ਰਹੀ ਆ। ਜਿਹੜੀ ਫੁੱਟਬਾਲ ਦੇ ਵਿੱਚ ਸਾਡੀਆਂ ਜਿਹੜੀਆਂ ਅੰਡਰ ਫੋਰਟੀਨ, ਅੰਡਰ ਸੈਵਨਟੀਨ ਤੇ ਅੰਡਰ ਨਾਈਨਟੀਨ ਦੀ ਜਿਹੜੀਆਂ ਟੀਮਾਂ ਵਾ, ਉਹ ਜਿਹੜੀਆਂ ਸਾਰੀਆਂ ਉਹ ਸੈਕਿੰਡ ਰਹੀਆਂ। ਤੇ ਇਸ ਜਿਹੜੀਆਂ ਜਿਹੜੀਆਂ ਪ੍ਰ- ਪ੍ਰਥਾ ਹੋਈ ਆਪਣੀ, ਇਹ ਜਿਹੜੀ ਜ਼ੋਨਲ ਲੈਵਲ ਦੀਆਂ ਖੇਡਾਂ ਹੋਈਆਂ, ਉਸ ਦੇ ਵਿੱਚ ਜਿਹੜੇ ਵਿਦਿਆਰਥੀ ਫਸਟ, ਸੈਕੰਡ, ਥਰਡ ਆਈਆਂ ਟੀਮਾਂ, ਉਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਨਾਲ ਦੀ ਨਾਲ ਇਹ ਆਸ ਕਰਦਾ ਕਿ ਜ਼ਿਲ੍ਹੇ ਜ- ਜਲੰਧਰ ਦੀਆਂ ਜਿਹੜੀਆਂ ਖੇਡਾਂ ਹੋਣੀਆਂ ਅਠਾਰਾਂ ਤਰੀਕ ਅਗਸਤ ਤੋਂ ਸ਼ੁਰੂ ਹੋਣੀਆਂ, ਉਸ ਵਿੱਚ ਜਿਹੜੇ ਜ਼ੋਨ ਨਾਈਨ ਤੇ ਗੁਰਾਇਆ ਟੂ ਦੀਆਂ ਜਿਹੜੀਆਂ ਟੀਮਾਂ ਵਾ, ਉਹ ਆਪਣਾ ਵਧੀਆ ਪ੍ਰਦਰਸ਼ਨ ਕਰਕੇ ਜਿਹੜਾ ਹੈ ਆਪਣੇ ਕੋਚਿਸ, ਆਪਣੇ ਮਾਪਿਆਂ ਦਾ ਨਾਂ ਜਿਹੜੀਆਂ ਉਹ ਰੁਸ਼ਨਾਉਣਗੀਆਂ।